ਰੁਪਿਆ 242 ਮਹੀਨਿਆਂ ਦਾ ਡੀਏ ਦਾ ਬਕਾਇਆ ਡੀਏ ਦਾ ਬਕਾਇਆ ਅਸੀਂ ਕੈਸ਼ਲੈਸ ਸਕੀਮ ਮੰਗਦੇ ਆ ਸਾਨੂੰ ਇਹਨਾਂ ਨੇ ਦੇਣਾ ਦਾ ਕਿਹਾ ਸੀ ਸਗੋਂ ਪ੍ਰੈਸ ਦੇ ਵਿੱਚ ਐਡੀ ਵੱਡੀ ਗੱਲ ਉਲਾਰਤੀ ਵੀ ਬਹੁਤ ਵੱਡਾ ਤੋਹਫਾ ਦੇ ਰਹੇ ਆ ਬਹੁਤ ਵੱਡਾ ਤੋਹਫਾ ਦੇ ਰਹੇ ਆ ਸਾਡਾ ਆਪਣਾ ਡਿਊਜ਼ ਜਿਹੜੀ ਕਿ ਡਿਊ ਹਾਨੇ ਨਾਲ 53% ਡੀਏ ਹੁਣ ਵਿਆੜੀ ਕੀਤਾ ਮਿਲਣਾ ਸ਼ੁਰੂ ਨਹੀਂ ਹੋਇਆ ਉਹ ਵੀ ਕਿ 23 ਤੋਂ ਕੀਤਾ ਤੇ 12 ਤੇ 10 22 ਮਹੀਨੇ ਦੇ ਬਕਾਇਆ ਇਹ ਖਾ ਗਏ ਕਹਿੰਦਾ ਬਾਪ ਕੀਤਾ ਜਾ ਰਿਹਾ ਹੈ ਕਿੱਥੇ ਅੱਜ ਸਰਕਾਰ ਨੇ ਲੋਕਾਂ ਲਈ ਸਾਰੇ ਦਰਵਾਜ਼ੇ ਬੰਦ ਕਰ ਦੋਤੇ ਨੇ ਉਥੇ ਪੰਜਾਬ ਦਾ ਮੁੱਖ ਮੰਤਰੀ ਆਪਣੀ ਪੂਰੀ ਐਸ਼ੋਇਸ਼ ਕਰ ਰਿਹਾ ਹੈ ਤੇ ਪੰਜਾਬ ਦਾ ਖਜ਼ਾਨਾ ਜਿਹੜਾ ਤੁਹਾਡੇ ਟੈਕਸਾਂ ਦੇ ਨਾਲ ਭਰਿਆ ਜਾ ਰਿਹਾ ਹੈ ਉਸ ਟੈਕਸਾਂ ਦੇ ਪਰੇ ਦਾ ਖਜ਼ਾਨੇ ਨੂੰ ਅੱਜ ਨਾ ਨਾਤਾ ਲੁੱਟਿਆ ਜਾ ਰਿਹਾ ਹੈ ਇਸ ਕਰਕੇ ਤੁਹਾਨੂੰ ਇਹ ਕਹਿਣ ਆਏ ਆ ਆ ਜਿਹੜੀ ਜਿਮਨੀ ਚੋਣ ਹੋ ਰਹੀ ਹੈ ਇਹ ਸਰਕਾਰ ਨੂੰ ਹਾਰ ਦਾ ਮੂੰਹ ਦਿਖਾ ਦਿਓ ਹਾਰ ਨਿਸ਼ਚਿਤ ਹੈ ਪਰ ਹੁਣ ਸਵਾਲ ਹੈ ਇਹਨਾਂ ਦੀ ਜਵਾਬ ਜਬਤ ਕਰਾ ਦਿਓ ਬਨਾਲੇ ਹਲਕੇ ਦੇ ਅੰਦਰ ਇਸ ਕਰਕੇ ਅਸੀਂ ਪੂਰੀ ਆਸ ਰੱਖਦੇ ਆ ਇਹ ਸਰਕਾਰ ਦੀ ਜਿੱਤੀ ਅਲ ਪੁੱਤੀ ਕਿਰਤੀ ਸ਼ੁਰੂ ਹੋ ਚੁੱਕੀ ਹੈ ਉੱਥੇ ਬਨਾਲਾ ਨਿਵਾਸੀ ਬਨਾਵ ਅਗਨ ਸਭਾ ਹਲਕੇ ਦੇ ਲੋਕ ਇਸ ਸਰਕਾਰ ਨੂੰ ਇਤੋ ਹਰਾ ਕੇ ਇਹਨਾਂ ਨੂੰ ਸਰਫਖਾਣੇ ਮਜਬੂਰ ਕਰਨਗੇ ਇਸ ਕਰਕੇ ਆਓ ਇਹ ਚੋਲਾ ਤੋਂ ਬਾਅਦ ਵੀ ਸਾਰੇ ਕਿਰਤੀ ਲੋਕ ਮਜ਼ਦੂਰ ਮਨਾਜਮ ਕਿਸਾਨ ਦੁਕਾਨਦਾਰ ਆਓ ਇਕੱਠੇ ਹੋ ਕੇ ਆਪਣੇ ਭੂਵਿੱਕ ਦੇ ਨਕਸ਼ੇ ਨੂੰ ਆਪ ਬਣਾਈਏ ਤੋਂ ਭਾਈਆ ਜੀ ਤੇ ਉਹ ਸਰਕਾਰ ਨੇ ਤੁਹਾਡੇ ਸਾਰੇ ਤਬਕਿਆਂ ਦੇ ਨਾਲ ਜਿਹੜੇ ਚੁੱਫੇ ਵਾਹੇ ਕੀਤੇ ਸੀਵੇ ਆ ਸਰਕਾਰ ਨੇ ਹੋਂਦ ਦੇ ਵਿਚਾਰ ਤੋਂ ਬਾਅਦ ਤੁਹਾਡੇ ਨਾਲ ਕੀਤੇ ਵਾਅਦਿਆਂ ਤੋਂ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਉਲਟਾ ਇਹਨਾਂ ਨੇ ਕੇਂਦਰ ਸਰਕਾਰ ਦੇ ਨਾਂ ਰੱਖ ਕੇ ਤੁਹਾਡੇ ਸਾਹਮਣੇ ਕਿਵੇਂ ਪੰਜਾਬ ਦੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਅੱਜ ਮੰਨੀਆਂ ਚਰੋਲੇ ਆ ਜਾ ਰਿਹਾ ਹੈ ਤੇ ਕਿਵੇਂ ਕੇਂਦਰ ਤੇ ਸੂਬਾ ਸਰਕਾਰ ਵੱਲੋਂ ਮਦartifactId ਵਿੱਚ ਲਗਾਤਾਰ ਵਾਅਦਾ ਕੀਤਾ ਜਾ ਰਿਹਾ ਹੈ ਅੱਜ ਪੰਜਾਬ ਦੇ ਅੰਦਰ

ਜਲਦਬਾਜ਼ ਮੋਟਰਗੱਡ ਜਲਦਬਾਜ਼ ਪਿਛਲੇ ਸਪੀਕਰ ਵਾਲੇ ਸਾਥੀਆਂ ਨੂੰ ਬੇਨਤੀ ਆ ਵੀ ਇਹ ਜਿਹੜਾ ਸਪੀਕਰ ਵਾਲੀ ਗੱਡੀ ਐ ਥੋੜਾ ਜਿਹਾ ਪਿੱਛੇ ਕਰ ਲੋ ਵਿਚਾਲੇ ਦੇ ਨੂੰ ਕਿਉਂਕਿ ਥੋੜੇ ਨਾਰੇ ਆਪਸ ਵਿੱਚ ਆਪਣੇ ਨਾਲ ਘੱਟ ਹੋ ਰਹੇ ਆ ਕਿਸੇ ਨੂੰ ਕੁਝ ਪਤਾ ਨਹੀਂ ਲੱਗ ਰਿਹਾ ਜੋ ਕਿਰਪਾ ਕਰਕੇ ਬੇਨਤੀ ਐ ਸਿਰ ਰੋਕ ਕੇ ਪਿੱਛੇ ਕਰ ਲੋ ਇਹਨਾਂ ਨੂੰ ਆਹੋ ਬੇਨਤੀ ਐ ਬਾਰੇ ਸਿਰ ਰੋਕ ਸੱਤੀ ਜੀ ਤੁਸੀਂ ਥੋੜਾ ਅੱਗੇ ਕਰੋ ਪੰਜਾਬ ਸਰਕਾਰ ਨੇ ਬਣਾਇਆ ਬੰਦੋ ਤੇ ਕਿੰਨੇ ਵਾਹੇ ਦੇ ਵਿੱਚ ਪੰਜਾਹ ਪੰਜਾਹ ਲੋਟੇ ਬੰਦੋ ਬੰਦੋ ਕਿਲਾ ਕਿਲਾ ਕਰੋ ਜਿੰਦਾਬਾਦ ਕਿਲਾ ਕਿਲਾ ਕਰੋ ਕਿਲਾ ਦੀਵਾ ਕਰੋ ਕਿਲਾ ਕਰੋ ਸੱਤੋ ਬੰਦੋ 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 ਇਹ ਨਾ ਵੀ ਆਪਾਂ ਅਮੀਰਾਂ ਨੂੰ ਮੇਗਨ ਨੂੰ ਕਹਿੰਦੇ ਜੀ ਉਹ 2 4 ਮਿੰਟਾਂ ਦੇ ਦੌਰਾਨ ਚੰਦਾਂ ਦੇ ਕੰਮ ਲਈ ਤੇ ਜਿਵੇਂ ਨੰਬਰ ਇੰਡੀਆ ਦੇ ਲੋਕਾਂ ਦੋਵੇਂ ਕਾ ਤੋ ਵੀ ਤੁਹਾਡਾ ਜੀ ਮਿਲਾਂ ਨੂੰ ਦੋਸਤੋ ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ